ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਆਪਾਂ ਗੱਲ ਕਰਾਂਗੇ, ਕਈ ਕਈ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ ਕਿ ਅਰਦਾਸ ਸਾਡੀ ਕਬੂਲ ਹੁੰਦੀ ਹੈ, ਕਿਵੇਂ ਕਰਨੀ ਚਾਹੀਦੀ ਹੈ, ਅਰਦਾਸ ਬਾਰੇ ਕੁਝ ਦੱਸਣਾ ਜੀ। ਤਾਂ ਅੱਜ ਆਪਾਂ ਅਰਦਾਸ ਬਾਰੇ ਤੇ ਪਰਮਾਤਮਾ ਦੇ ਉੱਤੇ ਵਿਸ਼ਵਾਸ ਬਾਰੇ ਗੱਲ ਕਰਾਂਗੇ ਤੇ ਇੱਕ ਸੱਚੀ ਘਟਨਾ ਵੀ ਤੁਹਾਨੂੰ ਦੱਸਾਂਗੇ ਜਿਹੜੀ ਕਿ ਪੰਜਾਬ ਦੇ ਵਿੱਚ ਹੋਈ, ਕਿਸ ਤਰ੍ਹਾਂ ਵਿਸ਼ਵਾਸ ਅਤੇ ਅਰਦਾਸ ਨੇ ਦੋ ਪਤੀ ਪਤਨੀਆਂ ਦਾ ਜਿਹੜਾ ਵਿਸ਼ਵਾਸ ਸੀ ਪਰਮਾਤਮਾ ਦੇ ਉੱਤੇ, ਉਹ ਉਹਨਾਂ ਦਾ ਪੂਰਾ ਹੋਇਆ ਤੇ ਕਿਸ ਤਰ੍ਹਾਂ ਪਰਮਾਤਮਾ ਨੇ ਉਹਨਾਂ ਦੇ ਉੱਤੇ ਆਪਣੀ ਮਿਹਰ ਕੀਤੀ। ਤੇ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਅਰਦਾਸ ਬਾਰੇ। ਅਰਦਾਸ ਉਹ ਤਾਕਤ ਪਰਮਾਤਮਾ ਨੇ ਸਿੱਖਾਂ ਨੂੰ ਬਖਸ਼ੀ ਹੈ ਜੋ ਕਿ ਬੇਸਹਾਰਾ ਨੂੰ ਸਹਾਰਾ ਦਿੰਦੀ ਹੈ, ਬੇਆਸੇ ਨੂੰ ਆਸ ਦਿੰਦੀ ਹੈ। ਅਰਦਾਸ ਡਿੱਗੇ ਹੋਏ ਨੂੰ ਸਹਾਰਾ ਦਿੰਦੀ ਹੈ ਤੇ ਅਰਦਾਸ ਉਹ ਸ਼ਕਤੀ ਹੈ ਜਿਹੜੀ ਲੱਖਾਂ ਕਰੋੜਾਂ ਜਨਮਾਂ ਦੇ ਪਾਪਾਂ ਨੂੰ ਕੱਟ ਕੇ ਨਾਸ ਕਰ ਦਿੰਦੀ ਹੈ। ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਦਿਲ ਤੋਂ ਭਿੱਜ ਕੇ ਅਰਦਾਸ ਕਰਨੀ ਚਾਹੀਦੀ ਹੈ। ਕੇਵਲ ਸ਼ਬਦਾਂ ਦੇ ਨਾਲ ਹੀ ਅਰਦਾਸ ਜਦੋਂ ਕਰਦੇ ਹਾਂ, ਅੰਦਰੋਂ ਅਰਦਾਸ ਨਹੀਂ ਕਰਦੇ, ਉਹ ਅਰਦਾਸ ਤਾਂ ਕੰਧਾਂ ਦੇ ਨਾਲ ਟਕਰਾ ਕੇ ਹੀ ਮੁੜ ਆਉਂਦੀ ਹੈ। ਪਰ ਜਦੋਂ ਆਪਾਂ ਦਿਲ ਤੋਂ ਅਰਦਾਸ ਕਰਦੇ ਹਾਂ, ਮਨ ਤੋਂ ਭਿੱਜ ਕੇ ਅਰਦਾਸ ਕਰਦੇ ਹਾਂ, ਉਹ ਅਰਦਾਸ ਸਿੱਧੇ ਪਰਮਾਤਮਾ ਦੇ ਦਰਗਾਹ ਤੱਕ ਪਹੁੰਚਦੀ ਹੈ। ਤੇ ਆਪਾਂ ਨੂੰ ਅਰਦਾਸ ਇਸੇ ਤਰ੍ਹਾਂ ਕਰਨੀ ਚਾਹੀਦੀ ਹੈ, ਮਨ ਨੂੰ ਜੋੜ ਕੇ ਤੇ ਵਿਸ਼ਵਾਸ ਰੱਖ ਕੇ। ਕਹਿੰਦੇ ਅਰਦਾਸ ਸਿੱਖਾਂ ਨੂੰ ਦਿੱਤੀ ਹੋਈ ਉਹ ਤਾਕਤ ਹੈ ਵਾਹਿਗੁਰੂ ਜੀ ਦੀ ਕਿ ਇਹ ਸੁੱਖ ਵੇਲੇ ਵੀ ਹੁੰਦੀ ਹੈ ਤੇ ਦੁੱਖ ਵੇਲੇ ਵੀ ਹੁੰਦੀ ਹੈ, ਤੇ ਸੁੱਖ ਅਤੇ ਦੁੱਖ ਦੋਨਾਂ ਦੇ ਵਿੱਚ ਅਰਦਾਸ ਹੀ ਸਾਡਾ ਸਹਾਰਾ ਬਣਦੀ ਹੈ। ਅਰਦਾਸ ਦੇ ਵਿੱਚ ਇਹੀ ਕਹਿਣਾ ਹੈ ਕਿ ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਤੇ ਆਇਆ ਹਾਂ, ਮੈਂ ਇੱਕ ਆਸ ਲੈ ਕੇ ਆਇਆ ਹਾਂ ਤੇ ਮੇਰੀ ਆਸ ਤੂੰ ਪੂਰੀ ਕਰਨੀ ਹੈ। ਮੈਂ ਗਰੀਬ ਹਾਂ, ਤੂੰ ਹੀ ਮਾਲਿਕ ਹੈ ਵਾਹਿਗੁਰੂ, ਤੁਸੀਂ ਹੀ ਮੇਰੀ ਅਰਦਾਸ ਪੂਰੀ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ, ਕਰੋ ਵਾਹਿਗੁਰੂ, ਮੈਂ ਤੇਰੇ ਦਰ ਤੇ ਆਇਆ ਹਾਂ, ਮੈਨੂੰ ਖਾਲੀ ਨਾ ਜਾਣ ਦੇਵੀਂ। ਇਸ ਤਰ੍ਹਾਂ ਜਦੋਂ ਆਪਾਂ ਦਿਲ ਤੋਂ ਭਿੱਜ ਕੇ ਅਰਦਾਸ ਕਰਾਂਗੇ ਤਾਂ ਅਰਦਾਸ ਆਪਣੀ ਛੇਤੀ ਮਨਜ਼ੂਰ ਹੁੰਦੀ ਹੈ। ਤੇ ਇੱਕ ਸੱਚੀ ਸਟੋਰੀ ਜਿਹੜੀ ਕਿ ਬਾਬਾ ਜੀ ਆਪਣੀ ਕਥਾ ਦੇ ਵਿੱਚ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਇੱਕ ਰਿਸ਼ਤੇਦਾਰ ਸੀ ਉਹਨਾਂ ਦੇ, ਜੋ ਕਿ ਉਹਨਾਂ ਦੇ ਕੋਲ ਦੋ ਧੀਆਂ ਸੀ ਤੇ ਉਹਨਾਂ ਦੇ ਕੋਲ ਪੁੱਤਰ ਨਹੀਂ ਸੀ। ਜਦੋਂ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੋਈ ਤਾਂ ਉਹਨਾਂ ਨੂੰ ਬਹੁਤ ਹੀ ਤਕਲੀਫਾਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਅੱਜ ਉਹਨਾਂ ਦੇ ਪੁੱਤਰ 14 ਸਾਲ ਦਾ ਹੈ ਤੇ ਕਿਸ ਤਰ੍ਹਾਂ ਉਹਨਾਂ ਨੂੰ ਪ੍ਰਾਪਤੀ ਹੋਈ ਉਸ ਪੁੱਤਰ ਦੀ, ਇੱਕ ਵਿਸ਼ਵਾਸ ਰੱਖ ਕੇ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਉਹਨਾਂ ਨੂੰ ਪੁੱਤਰ ਦੀ ਪ੍ਰਾਪਤੀ ਹੋਈ ਸੀ। ਕਹਿੰਦੇ ਜਦੋਂ ਪੁੱਤਰ ਦਾ ਜਨਮ ਹੋਣਾ ਸੀ ਤੇ ਉਹਨਾਂ ਨੇ ਇੱਕ ਨਰਸ ਨੂੰ ਘਰ ਰੱਖਿਆ ਹੋਇਆ ਸੀ ਤੇ ਉਹ ਨਰਸ ਹੀ ਉਹਨਾਂ ਦੀ ਕੇਅਰ ਕਰਦੀ ਸੀ ਮਾਤਾ ਜੀ ਦੀ। ਤੇ ਜਦੋਂ ਉਹਨਾਂ ਦੇ ਘਰ ਪੁੱਤਰ ਨੂੰ ਜਨਮ ਲੈਣਾ ਸੀ ਤਾਂ ਨਰਸ ਨੇ ਸੋਚਿਆ ਕਿ ਮੈਂ ਹੀ ਜਨਮ ਦਿਲਵਾ ਦੇਵਾਂਗੀ, ਹੋਸਪਿਟਲ ਲੈ ਕੇ ਜਾਣ ਦੀ ਕੋਈ ਜ਼ਰੂਰਤ ਨਹੀਂ।
ਤਾਂ ਜਦੋਂ ਉਹਨਾਂ ਨੇ ਟਰਾਈ ਕੀਤਾ, ਬੱਚਾ ਕਾਫੀ ਹੈਲਦੀ ਸੀ। ਹੈਲਦੀ ਹੋਣ ਦੇ ਕਾਰਨ, ਵਜ਼ਨ ਜ਼ਿਆਦਾ ਹੋਣ ਕਾਰਨ ਜਨਮ ਤਾਂ ਦਿਲਾ ਦਿੱਤਾ ਨਰਸ ਨੇ, ਪਰ ਉਸ ਤੋਂ ਸਾਂਭਿਆ ਨਾ ਗਿਆ ਅਤੇ ਜਦੋਂ ਬੱਚੇ ਦਾ ਜਨਮ ਹੋਇਆ, ਉਸ ਤੋਂ ਬਾਅਦ ਉਸਦੇ ਜਿਹੜੇ ਸਾਂਸ ਸੀ, ਸਵਾਸ ਸੀ, ਉਹ ਨਹੀਂ ਚੱਲ ਰਹੇ ਸੀ। ਉਹ ਬੇਹੋਸ਼, ਬੇਸੁੱਧ ਸੀ। ਤਾਂ ਜਿਹੜੀ ਨਰਸ ਸੀ, ਉਹ ਘਬਰਾ ਗਈ ਅਤੇ ਉਸ ਨਰਸ ਨੇ ਜਦੋਂ ਘਰ ਵਾਲਿਆਂ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਗੱਲ ਹੋਈ ਹੈ, ਅਤੇ ਸਾਰੇ ਘਰ ਵਾਲੇ ਡਰ ਗਏ ਅਤੇ ਬੱਚੇ ਨੂੰ ਲੈ ਕੇ ਹੋਸਪਿਟਲ ਚਲੇ ਗਏ। ਛੇਤੀ ਛੇਤੀ ਜਦੋਂ ਹੋਸਪਿਟਲ ਗਏ, ਨਰਸ ਵੀ ਨਾਲ ਹੀ ਗਈ ਸੀ, ਅਤੇ ਜਦੋਂ ਡਾਕਟਰ ਕੋਲ ਗਏ ਤਾਂ ਉੱਥੇ 10-15 ਮਿੰਟ ਲੱਗ ਹੀ ਜਾਂਦੇ ਨੇ ਜਦੋਂ ਡਾਕਟਰ ਪੇਸ਼ੈਂਟ ਨੂੰ ਦੇਖਣ ਵਾਸਤੇ ਆਉਂਦਾ ਹੈ। ਅਤੇ ਜਦੋਂ ਡਾਕਟਰ ਆਇਆ ਤਾਂ ਉਸਨੂੰ ਸਾਰੀ ਗੱਲ ਦਾ ਪਤਾ ਚੱਲਿਆ, ਤਾਂ ਸਭ ਤੋਂ ਪਹਿਲਾਂ ਉਸਨੇ ਨਰਸ ਨੂੰ ਝਿੜਕਾਂ ਪਾਈਆਂ ਕਿ ਤੂੰ ਇਹ ਕੀ ਕੀਤਾ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਅਤੇ ਬੱਚਾ ਹੈਲਦੀ ਹੋਣ ਦੇ ਕਾਰਨ ਤੂੰ ਜਨਮ ਚੰਗੀ ਤਰ੍ਹਾਂ ਨਹੀਂ ਦਵਾ ਪਾਈ ਅਤੇ ਇਸ ਕਾਰਨ ਇਹ ਅੱਜ ਡੈੱਡ ਹੈ। ਕਹਿੰਦੇ ਬੱਚੇ ਨੂੰ ਕਹਿ ਦਿੱਤਾ ਕਿ he is dead. ਜਦੋਂ ਡਾਕਟਰ ਨੇ ਬੱਚੇ ਨੂੰ ਮਰਿਆ ਹੋਇਆ ਸਾਬਿਤ ਕਰ ਦਿੱਤਾ ਅਤੇ ਉਸਦੇ ਜਿਹੜੇ ਮਾਤਾ ਪਿਤਾ ਸੀ ਬੱਚੇ ਦੇ, ਉਹ ਉਸ ਨੂੰ ਲੈ ਕੇ ਕੱਪੜੇ 'ਚ ਲਪੇਟ ਕੇ ਦੂਜੇ ਹੋਸਪਿਟਲ ਦੇ ਵਿੱਚ ਲੈ ਗਏ, ਸਾਹਮਣੇ ਵਾਲੇ ਜਿਹੜੇ ਬੱਚਿਆਂ ਦਾ ਸਪੈਸ਼ਲਿਸਟ ਸੀ। ਕਹਿੰਦੇ ਸਾਨੂੰ ਵਿਸ਼ਵਾਸ ਨਹੀਂ ਆ ਰਿਹਾ ਕਿ ਸਾਡਾ ਬੱਚਾ ਇਸ ਤਰ੍ਹਾਂ ਹੋ ਗਿਆ ਹੈ। ਕਹਿੰਦੇ ਅਸੀਂ ਦੂਜੇ ਡਾਕਟਰ ਨੂੰ ਵਿਖਾਉਣਾ ਹੈ। ਜਦੋਂ ਦੂਜੇ ਡਾਕਟਰ ਦੇ ਹੋਸਪਿਟਲ ਵਿੱਚ ਗਏ ਤਾਂ ਉਸਨੇ ਵੇਖਿਆ, ਉਸਨੇ ਵੀ ਇਸੇ ਤਰ੍ਹਾਂ ਕਿਹਾ ਕਿ ਬੱਚਾ ਜਿਹੜਾ ਹੈ ਸਵਾਸ ਨਹੀਂ ਲੈ ਰਿਹਾ, ਕਿ ਬੱਚਾ ਸਵਾਸ ਨਹੀਂ ਲੈ ਰਿਹਾ ਅਤੇ ਇਹ ਮਰ ਚੁੱਕਿਆ ਹੈ। ਜਦੋਂ ਡਾਕਟਰ ਨੇ ਇਹ ਗੱਲ ਕਹੀ ਅਤੇ ਮਾਤਾ ਕਹਿੰਦੀ ਕਿ ਜਿਹੜੀ ਬੱਚੇ ਦੀ ਮਾਤਾ ਸੀ, ਉਹ ਜ਼ੋਰ-ਜ਼ੋਰ ਕੇ ਕਹਿਣ ਲੱਗ ਪਈ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਹਿੰਦੀ, ਨਹੀਂ, ਮੈਂ ਆਪਣੇ ਬੱਚੇ ਨੂੰ ਕਿਸੇ ਦੂਜੇ ਡਾਕਟਰ ਕੋਲ ਵਿਖਾਉਣਾ। ਮਾਤਾ ਦੇ ਇਹ ਕਹਿਣ 'ਤੇ ਕਿ ਮੈਂ ਦੂਜੇ ਡਾਕਟਰ ਕੋਲ ਲੈ ਕੇ ਜਾਣਾ ਹੈ, ਤਾਂ ਫਿਰ ਜਿਹੜੇ ਨਾਲ ਬਜ਼ੁਰਗ ਸੀ, ਉਹ ਕਹਿਣ ਲੱਗੇ ਕਿ ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਦੋ ਡਾਕਟਰਾਂ ਨੇ ਇਸ ਨੂੰ ਮਰਿਆ ਹੋਇਆ ਸਾਬਿਤ ਕਰ ਦਿੱਤਾ ਹੈ, ਤੁਸੀਂ ਹੁਣ ਕੀ ਕਰਨਾ ਚਾਹੁੰਦੇ ਹੋ? ਇਹ ਸੁਣ ਕੇ ਜਿਹੜੀ ਮਾਂ ਸੀ, ਉਹ ਜ਼ੋਰ-ਜ਼ੋਰ ਤੋਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿਣ ਲੱਗ ਪਈ ਅਤੇ ਕਹਿੰਦੀ, ਨਹੀਂ, ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੇਰਾ ਬੱਚਾ ਇਸ ਤਰ੍ਹਾਂ ਹੋ ਗਿਆ ਹੈ। ਕਹਿੰਦੀ, ਮੈਨੂੰ ਆਪਣੇ ਗੁਰਾਂ 'ਤੇ ਪੂਰਾ ਵਿਸ਼ਵਾਸ ਹੈ, ਜਦੋਂ ਉਹਨਾਂ ਨੇ ਇਸ ਨੂੰ ਜਨਮ ਦਿਲਾਇਆ ਹੈ ਤਾਂ ਉਹੀ ਸਵਾਸ ਵੀ ਦੇਣਗੇ। ਕਹਿੰਦੀ, ਜਦੋਂ ਹੇ ਗੁਰੂ ਰਾਮਦਾਸ ਜੀ, ਜਦੋਂ ਤੁਸੀਂ ਇਸ ਨੂੰ ਜਨਮ ਦਿੱਤਾ ਤਾਂ ਤੁਸਾਂ ਹੀ ਇਸ ਦੇ ਵਿੱਚ ਸਾਹ ਭਰਨੇ ਨੇ। ਜੇ ਸਵਾਸ ਨਹੀਂ ਦੇਣੇ ਸੀ ਤਾਂ ਜਨਮ ਕਿਉਂ ਦਿੱਤਾ? ਜੇ ਜਨਮ ਦਿੱਤਾ ਹੈ ਤਾਂ ਸਵਾਸ ਵੀ ਦੇਵੋ। ਤਾਂ ਇਹ ਸੁਣ ਕੇ ਡਾਕਟਰ ਵੀ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿਣ ਲੱਗਿਆ ਅਤੇ ਉਸਨੇ ਬੱਚੇ ਦੀ ਸੱਜੀ ਟੰਗ ਨੂੰ ਪਕੜ ਕੇ ਉਸਨੂੰ ਪੁੱਠਾ ਲਟਕਾਇਆ। 1-1.5 ਮਿੰਟ ਸੱਜੀ ਟੰਗ ਨੂੰ ਪਕੜ ਕੇ ਪੁੱਠਾ ਲਟਕਾ ਕੇ ਉਸਨੇ ਪਿੱਛੋਂ ਪਿੱਠ ਦੇ ਵਿੱਚ ਥਪਥਪਾਉਣਾ ਸ਼ੁਰੂ ਕੀਤਾ ਤੇ ਫਿਰ 1.5 ਮਿੰਟ ਉਸਨੇ ਦੂਜੀ ਟੰਗ ਨੂੰ ਪਕੜ ਕੇ ਬੱਚੇ ਨੂੰ ਪੁੱਠਾ ਲਟਕਾਇਆ। ਇਸੇ ਤਰ੍ਹਾਂ ਇੱਕ ਬਾਜੂ ਪਹਿਲਾਂ ਪਕੜ ਕੇ ਲਟਕਾਈ ਤੇ ਦੂਜੀ ਬਾਜੂ ਤੋਂ ਪਕੜ ਕੇ ਫਿਰ ਉਸਨੇ ਉਸਨੂੰ ਲਟਕਾਇਆ। ਤੇ ਇਸ ਤਰ੍ਹਾਂ ਕਰਦੇ ਹੋਏ ਜਦੋਂ ਡਾਕਟਰ ਨੇ ਉਸਨੂੰ ਆਪਣੇ ਨਕਲੀ ਸਵਾਸ ਮੂੰਹ ਤੋਂ ਮੂੰਹ ਲਗਾ ਕੇ ਉਸਨੂੰ ਆਪਣੇ ਸਵਾਸ ਦੇਣੇ ਸ਼ੁਰੂ ਕੀਤੇ, 13 ਮਿੰਟ ਲਗਾਤਾਰ ਡਾਕਟਰ ਨੇ ਬੱਚੇ ਨੂੰ ਆਪਣੇ ਸਵਾਸ ਦਿੱਤੇ, ਸਾਹ ਭਰਿਆ ਉਹਦੇ ਵਿੱਚ। ਤੇ ਕਹਿੰਦੇ 13 ਮਿੰਟ ਬਾਅਦ ਬੱਚਾ ਇੱਕਦਮ ਬੱਚੇ ਨੇ ਸਾਂਸ ਲਿੱਤਾ ਤੇ ਜਦੋਂ ਉਸ ਦੇ ਅੰਦਰ ਸਵਾਸ ਇੱਕਦਮ ਆਇਆ ਤੇ ਸਾਰੇ ਕਹਿਣ ਲੱਗ ਪਏ, "ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।" ਕਹਿੰਦੇ ਡਾਕਟਰ ਵੀ ਇੰਨਾ ਹੈਰਾਨ ਹੋਇਆ ਕਿ ਜਿਹੜਾ ਬੱਚਾ ਮਰਿਆ ਹੋਇਆ ਸੀ, ਦੋ ਡਾਕਟਰਾਂ ਨੇ ਉਸ ਨੂੰ ਜਵਾਬ ਦੇ ਦਿੱਤਾ ਸੀ, ਅੱਜ ਗੁਰੂ ਰਾਮਦਾਸ ਜੀ ਨੇ ਨਕਲੀ ਸਵਾਸਾਂ ਤੋਂ ਉਸ ਦੇ ਅੰਦਰ ਅਸਲੀ ਸਵਾਸ ਭਰ ਦਿੱਤੇ। ਤੇ ਉਸੇ ਟਾਈਮ ਉਸ ਬੱਚੇ ਨੂੰ ਆਕਸੀਜਨ ਲਗਾ ਕੇ ਐਡਮਿਟ ਕਰ ਦਿੱਤਾ ਗਿਆ ਤੇ ਜਦੋਂ 3 ਦਿਨ ਬਾਅਦ ਬੱਚੇ ਨੂੰ ਛੁੱਟੀ ਹੋਈ ਤਾਂ ਉਹ ਪੂਰੀ ਤਰ੍ਹਾਂ ਸਵਸਥ ਸੀ, ਤੰਦਰੁਸਤ। ਤੇ ਬਾਬਾ ਜੀ ਨੂੰ ਉਹ ਸਰਦਾਰ ਜੀ ਦੱਸਦੇ ਨੇ ਕਿ ਜਦੋਂ ਮੈਂ ਘਰ ਤੋਂ ਤੁਰਿਆ ਸੀ ਤਾਂ ਮੈਂ 1.5 ਲੱਖ ਇੱਕ ਪੋਕਿਟ ਦੇ ਵਿੱਚ ਪਾਇਆ ਸੀ ਤੇ 1.5 ਲੱਖ ਦੂਜੀ ਪੋਕਿਟ ਦੇ ਵਿੱਚ ਪਾਇਆ ਸੀ ਕਿ ਹੋਸਪਿਟਲ ਜਾ ਰਹੇ ਹਾਂ, ਪੈਸਿਆਂ ਦੀ ਜ਼ਰੂਰਤ ਪੈਂਦੀ ਹੈ। ਤੇ ਕਹਿੰਦਾ ਮੈਂ ਘਰ ਤੋਂ 3 ਲੱਖ ਰੁਪਇਆ ਲੈ ਕੇ ਤੁਰਿਆ ਸੀ। ਜਦੋਂ ਬੱਚੇ ਨੂੰ ਛੁੱਟੀ ਹੋਈ ਤਾਂ ਮੈਂ ਡਾਕਟਰ ਨੂੰ ਕਿਹਾ ਕਿ ਆਪਣੀ ਫੀਸ ਦੱਸੋ, ਤੇ ਮੈਂ 3 ਲੱਖ ਹੀ ਉਹਦੇ ਹੱਥਾਂ ਦੇ ਵਿੱਚ ਰੱਖ ਦਿੱਤੇ ਕਿ ਤੁਸੀਂ ਮੇਰੇ ਬੱਚੇ ਦੀ ਜਿਹੜੀ ਜਾਨ ਬਚਾਈ ਹੈ। ਤਾਂ ਡਾਕਟਰ ਕਹਿੰਦਾ ਕਿ ਤੁਸੀਂ ਮੇਰੇ ਦਵਾਈਆਂ ਦੀ ਜਿਹੜੀ ਹੈ ਫੀਸ ਭਰ ਸਕਦੇ ਹੋ, ਮੇਰੇ ਹੋਸਪਿਟਲ ਦੇ ਕਿਰਾਏ ਦੀ ਫੀਸ ਭਰ ਸਕਦੇ ਹੋ, ਕਿ ਤੁਸੀਂ ਗੁਰੂ ਰਾਮਦਾਸ ਜੀ ਦੇ ਦਿੱਤੇ ਹੋਏ ਸਵਾਸਾਂ ਦੀ ਕਦੇ ਫੀਸ ਭਰ ਸਕਦੇ ਹੋ? ਇੰਨਾ ਸੁਣ ਕੇ ਉਹਨਾਂ ਦੀ ਅੱਖਾਂ 'ਚੋਂ ਵਿਰਾਗ ਦੇ ਜਿਹੜੇ ਅੱਥਰੂ ਸੀ ਉਹ ਨਿਕਲ ਗਏ। ਗੁਰੂ ਰਾਮਦਾਸ ਜੀ ਨੇ ਉਹਨਾਂ ਦੀ ਵਿਸ਼ਵਾਸ ਤੇ ਅਰਦਾਸ ਦੀ ਲਾਜ ਰੱਖੀ। ਜਦੋਂ ਇੰਨਾ ਵਿਸ਼ਵਾਸ ਹੋਵੇ ਆਪਣੇ ਗੁਰੂ ਜੀ ਤੇ, ਤੇ ਅਰਦਾਸ ਲਗਾਤਾਰ ਆਪਾਂ ਆਪਣੇ ਮਨ ਤੋਂ ਨਿਕਲੀ ਜਦੋਂ ਅਰਦਾਸ, ਉਹ ਜ਼ਰੂਰ ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਇੱਕ ਬੱਚੇ ਦੀ ਜਾਨ ਬਚੀ। ਆਪਾਂ ਆਪਣੇ ਮਨ ਤੋਂ ਭਿੱਜ ਕੇ ਪੂਰੇ ਵਿਸ਼ਵਾਸ ਦੇ ਨਾਲ ਅਰਦਾਸ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜ਼ਰੂਰ ਸੁਣਦੇ ਨੇ। ਤੇ ਅਰਦਾਸ ਆਪਣੇ ਮਨ ਤੋਂ ਕਰਿਆ ਕਰੋ ਤੇ ਇੱਕ ਦਿਨ ਪੂਰੀ ਜ਼ਰੂਰ ਹੁੰਦੀ ਹੈ। ਵਿਸ਼ਵਾਸ ਰੱਖਣਾ ਜ਼ਰੂਰੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੇ। ਜਦੋਂ ਵਿਸ਼ਵਾਸ ਹੋਵੇਗਾ, ਵਿਸ਼ਵਾਸ ਦੀ ਡੋਰ ਪੱਕੀ ਹੋਵੇਗੀ ਤੇ ਹਰ ਇੱਕ ਅਰਦਾਸ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।